ਦਮਦਮੀ ਟਕਸਾਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਟਰਿਮ ਕਮੇਟੀ ਵੱਲੋਂ ਮੀਟਿੰਗ ਵਿੱਚ ਤਖਤਾਂ ਦੇ ਜਥੇਦਾਰ ਨੂੰ ਜਬਰੀ ਸੇਵਾ ਮੁਕਤ ਕੀਤੇ ਜਾਣ ਅਤੇ ਨਵੇਂ ਜਥੇਦਾਰ ਥਾਪੇ ਜਾਣ ਦੇ ਫੈਸਲੇ ਦਾ ਵਿਰੋਧ ਕਰਦਿਆਂ ਇਸ ਨੂੰ ਮਰਿਆਦਾ ਦੀ ਉਲੰਘਣਾ ਕਰਾਰ ਦਿੱਤਾ ਹੈ। ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਇਸ ਮਾਮਲੇ ਵਿੱਚ ਸਿੱਖ ਸਿਧਾਂਤਾਂ ਅਤੇ ਤਖਤ ਸਹਿਬਾਨਾਂ ਦਾ ਅਪਮਾਨ ਹੋਇਆ ਹੈ।
ਪਹਿਲੀ ਗੱਲ ਮੈਂ ਮੀਡੀਆ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਨਾਲ ਸਾਡਾ ਟਕਰਾਅ ਨਹੀਂ ਹੈ। ਸਾਡੇ ਮਨ 'ਚ ਜੋ ਗਲਤ ਫੈਸਲਾ ਕੀਤਾ ਗਿਆ, ਉਹਦਾ ਰੋਸ ਹੈ। ਰੋਸ ਤੇ ਟਕਰਾਅ ਦਾ ਬੜਾ ਫਰਕ ਹੁੰਦਾ। ਟਕਰਾਅ ਦੁਸ਼ਮਣਾਂ ਨਾਲ ਹੁੰਦਾ, ਰੋਸ ਆਪਣਿਆਂ ਤੇ ਹੁੰਦਾ। ਇਸ ਲਈ ਮੇਰੀ ਬੇਨਤੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਨੇ ਜੋ ਅੰਤਰਿਮ ਕਮੇਟੀ ਦੇ ਵਿੱਚ ਤਿੰਨੇ ਤਖਤਾਂ ਦੇ ਜਥੇਦਾਰਾਂ ਨੂੰ ਲਾਹ ਕੇ ਦੂਜਿਆਂ ਦੀ ਨਿਯੁਕਤੀ ਕੀਤੀ ਹੈ, ਇਹ ਫੈਸਲਾ ਸਰਾਸਰ ਗਲਤ ਕੀਤਾ ਗਿਆ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ, ਉਹਨੂੰ ਰੱਦ ਕੀਤਾ ਜਾਵੇ। ਔਰ 17 ਤਰੀਕ ਨੂੰ ਅੰਤਰਿਮ ਕਮੇਟੀ ਦੇ ਵਿੱਚ, ਕਿਉਂਕਿ ਜੋ ਫੈਸਲਾ ਕੀਤਾ ਜਾਂਦਾ ਉਹਦੀ ਪ੍ਰੋੜਤਾ ਕਰਕੇ ਉਹਨੂੰ ਪੱਕਾ ਕੀਤਾ ਜਾਂਦਾ। ਅੰਤਰਿਮ ਕਮੇਟੀ ਦੇ ਮੈਂਬਰ ਸੰਗਤਾਂ ਦਾ ਰੋਹ ਨਾ, ਮਤਲਬ ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ, ਸੰਗਤਾਂ ਦੇ ਰੋਹ ਤੋਂ ਆਪਣੇ ਆਪ ਨੂੰ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਪੈਣ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ, ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ। ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ ਕਿ ਜਿਹੜੇ ਤਿੰਨੇ ਸਿੰਘ ਸਹਿਬਾਨ ਲਾਹੇ ਹੈ, ਲਾਹ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰੋ ਔਰ ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ।